ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜੇ ਇਹਨਾਂ ਦਿਨਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਰਿਸ਼ਤੇ ਸਾਡੇ ਬੜੇ ਰਿਸਪੈਕਟਡ, ਬੜੇ ਸਤਿਕਾਰਯੋਗ ਰਿਸ਼ਤੇ ਹੋਇਆ ਕਰਦੇ ਸਨ, ਅੱਜ ਕਾਰਨ ਕੀ ਹੈ ਕਿ ਉਹ ਰਿਸ਼ਤਿਆਂ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਜਿਹੜੇ ਨੇ ਉਹ ਲੱਗ ਰਹੇ ਨੇ। ਅੱਜ ਦੁਨੀਆ ਦੇ ਵਿੱਚ ਤੁਸੀਂ ਦੇਖੋ ਕਿ ਸ਼ੋਸ਼ਲ ਮੀਡੀਆ ਤੇ ਇੰਨਾ ਕੁਝ ਦਿਖਾਇਆ ਜਾ ਰਿਹਾ ਹੈ, ਉਹਨਾਂ ਸਭ ਨੂੰ ਕਈ ਵਾਰੀ ਦੇਖਣ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਅਸੀਂ ਲੋਕ ਵਾਕਈ ਅਸਲੀਅਤ ਤੋਂ ਕੋਹਾਂ ਦੂਰ ਹਾਂ। ਇੱਕ ਬਨਾਵਟੀਪਨ ਜਿਹੜਾ ਹੈ ਉਹ ਆਪਾਂ ਜਿਹੜਾ ਹੈ ਲੈ ਕੇ ਤੁਰੇ ਫਿਰਦੇ ਹਾਂ। ਜੇ ਸਾਹਿਤ ਦੀ ਗੱਲ ਕਰੀਏ ਤੇ ਸਾਹਿਤਕਾਰ ਜਿਹੜੇ ਨੇ ਉਹ ਬਖੂਬੀ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਮਾਜ ਦੇ ਵਿੱਚ ਜੋ ਚੱਲ ਰਿਹਾ ਹੈ ਉਹ ਉਸ ਦੇ ਬਾਰੇ ਲਿਖ ਵੀ ਰਹੇ ਨੇ, ਕਵਿਤਾਵਾਂ ਦੇ ਰੂਪ ਵਿੱਚ, ਗੀਤਾਂ ਦੇ ਰੂਪ ਵਿੱਚ, ਲੇਖਾਂ ਦੇ ਰੂਪ ਵਿੱਚ। ਔਰ ਇਸ ਤੋਂ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਹਿਤਕਾਰ ਆਪਣੀ ਪੋਜ਼ਿਟਿਵ ਡਿਊਟੀ ਨਿਭਾ ਰਹੇ ਨੇ? ਕਿ ਆਪਾਂ ਉਹਨਾਂ ਦੇ ਸਾਹਿਤ ਨੂੰ ਪੜ੍ਹਨ ਤੋਂ ਬਾਅਦ ਕੋਈ ਪੋਜ਼ਿਟਿਵ ਗੱਲ ਸੋਚਦੇ ਹਾਂ? ਇਹ ਸਵਾਲੀਆ ਨਿਸ਼ਾਨ ਕਿਉਂ ਖੜਾ ਹੋਇਆ ਹੈ? ਔਰ ਖਾਸ ਕਰਕੇ ਮੈਂ ਉਸ ਸਮੇਂ ਦੀ ਗੱਲ ਕਰਦਾ ਜਦੋਂ ਇਸ ਸੰਸਕਾਰ ਦਿੱਤੇ ਜਾਂਦੇ ਸਨ ਪਰਿਵਾਰਾਂ ਦੇ ਵਿੱਚੋਂ, ਜਦੋਂ ਪਰਿਵਾਰ ਦੀ ਮਤਲਬ ਬੱਚੀ ਜਵਾਨ ਹੋਣ ਲੱਗਦੀ ਸੀ ਤੇ ਮਾਤਾ ਉਸ ਨੂੰ ਕਿੰਨੇ ਸੰਸਕਾਰ ਦਿੰਦੀ ਸੀ, ਪੁੱਤ ਇਸ ਇਸ ਦਾਇਰੇ ਵਿੱਚ ਰਹਿਣਾ ਹੈ, ਜੇ ਤੁਸੀਂ ਇਸ ਦਾਇਰੇ ਚੋਂ ਬਾਹਰ ਨਿਕਲੇ ਤਾਂ ਤੁਸੀਂ ਸੱਚਮੁੱਚ ਮਤਲਬ ਪਰਿਵਾਰ ਤੋਂ ਇਹਦਾ ਮਤਲਬ ਦੂਰ ਜਾ ਰਹੇ ਹੋ। ਇੱਕ ਦਾਇਰਾ ਦਿੱਤਾ ਜਾਂਦਾ ਸੀ, ਸੰਸਕਾਰ ਦਿੱਤੇ ਜਾਂਦੇ ਸੀ, ਅਕਲ ਔਰ ਤਮੀਜ਼ ਦਿੱਤੀ ਜਾਂਦੀ ਸੀ। ਲੇਕਿਨ ਅੱਜ ਕਿਤੇ ਨਾ ਕਿਤੇ ਮੁਬਾਰਕਬਾਦ ਦੇ ਪਾਤਰ ਨੇ ਉਹ ਬੱਚੀਆਂ ਜੋ ਅੱਜ ਵੀ ਸੰਸਕਾਰਾਂ ਵਿੱਚ ਬੱਝੀਆਂ ਹੋਈਆਂ ਨੇ, ਲੇਕਿਨ ਜੋ ਕਿਤੇ ਨਾ ਕਿਤੇ ਬਾਹਰ ਨਿਕਲ ਚੁੱਕੀਆਂ ਨੇ ਉਹਨਾਂ ਨੂੰ ਸੰਸਕਾਰ ਜ਼ਰੂਰ ਸਿੱਖਣੇ ਚਾਹੀਦੇ ਨੇ। ਅੱਜ ਇਸ ਵਿਸ਼ੇ ਨੂੰ ਲੈ ਕੇ ਮੇਰੇ ਨਾਲ ਪੰਜਾਬੀ ਦੇ ਨਾਮਵਰ ਲੇਖਿਕਾ ਮੈਡਮ ਸੁਰਿੰਦਰ ਕੌਰ ਬਾੜਾ ਜੀ, ਜਿਹੜੇ ਕਿ ਬਾ ਕਮਾਲ ਲਿਖਦੇ ਨੇ, ਬਹੁਤ ਅੱਛਾ ਲਿਖਦੇ ਨੇ ਔਰ ਖਾਸ ਕਰਕੇ ਰਿਸ਼ਤਿਆਂ ਨੂੰ ਲੈ ਕੇ ਤਾਂ ਬਾ ਕਮਾਲ ਲਿਖਦੇ ਨੇ। ਅੱਜ ਉਹਨਾਂ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੇਰੇ ਸਤਿਕਾਰਯੋਗ ਵੀਰ ਜੀ ਸੋਮ ਸਹੋਤਾ, ਹੁਕਮ।
ਅੱਛਾ ਭੈਣ ਜੀ, ਸਵਾਲ ਇਹ ਹੈ ਕਿ ਤੁਸੀਂ ਬਤੌਰ ਸਾਹਿਤਕਾਰ ਦੇਖੋ ਕਿੰਨੇ ਸਾਲਾਂ ਤੋਂ ਸਾਹਿਤ ਦੀ ਸੇਵਾ ਕਰਦੇ ਆ ਰਹੇ ਹੋ, ਤੁਹਾਡੇ ਲੇਖ ਵੀ ਪੜ੍ਹੇ ਨੇ, ਕਵਿਤਾਵਾਂ ਵੀ ਪੜ੍ਹੀਆਂ ਨੇ, ਗੀਤ ਵੀ ਪੜ੍ਹੇ ਨੇ, ਲੇਕਿਨ ਮੇਰਾ ਇੱਕੋ ਹੀ ਸਵਾਲ ਹੈ ਭੈਣ ਜੀ ਕਿ ਪਹਿਲਾਂ ਜਦੋਂ ਲਿਖਦੇ ਸੀ ਉਸ ਵੇਲੇ ਦੀ ਲਿਖਤ ਦੇ ਵਿੱਚ ਤੇ ਅੱਜ ਦੀ ਲਿਖਤ ਦੇ ਵਿੱਚ, ਅੱਜ ਜਦੋਂ ਤੁਸੀਂ ਅੱਜ ਦੇ ਮਾਹੌਲ ਨੂੰ ਲਿਖਦੇ ਹੋ ਤੇ ਤੁਹਾਨੂੰ ਕਿੰਨਾ ਕੁ ਫਰਕ ਉਸ ਸਮੇਂ ਦੇ ਮਾਹੌਲ ਦਾ ਲੱਗਦਾ ਤੇ ਅੱਜ ਦੇ ਮਾਹੌਲ ਦਾ ਲੱਗਦਾ?
ਪਹਿਲਾਂ ਤਾਂ ਮੈਂ ਸਾਰੇ ਹੀ ਸੁਣਨ ਵਾਲਿਆਂ ਨੂੰ ਬਹੁਤ ਹੀ ਅਦਬ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਦਾ ਕਰਦੀ ਹਾਂ ਜੀ।
ਦੂਸਰੀ ਗੱਲ ਵੀਰ ਜੀ, ਤੁਸੀਂ ਬਹੁਤ ਹੀ ਵਧੀਆ ਸਵਾਲ ਕਰਿਆ ਗਾ, ਬਹੁਤ ਹੀ ਵਧੀਆ ਇੱਕ ਵਿਸ਼ਾ ਚੁਣਿਆ ਗਾ, ਜੋ ਕਿ ਅੱਜ ਇਸ ਵਿਸ਼ੇ ਦੀ ਬਹੁਤ ਹੀ ਜ਼ਰੂਰਤ ਹੈ। ਮੇਰੀ ਇੱਕ ਗਜ਼ਲ ਹੈ, ਅਸਲੀ ਨੇ ਚਿਹਰੇ ਤੇ ਪਾਏ ਮਖੌਟੇ।
ਆਹਾ ਹਾ ਹਾ ਹਾ।
ਅਸਲੀ ਨੇ ਚਿਹਰੇ ਤੇ ਪਾਏ ਮਖੌਟੇ। ਮੈਂ ਇੱਕ ਆਪਣੀ ਲਿਖਤ ਦੀ ਹੋਰ ਗੱਲ ਕਰੂੰਗੀ, ਅਸਲੀ ਚਿਹਰਿਆਂ ਪਿੱਛੇ ਕਿਉਂ ਨਕਲੀ ਚਿਹਰੇ ਹੁੰਦੇ ਨੇ।
ਆਹਾ।
ਅਸਲੀ ਚਿਹਰਿਆਂ ਪਿੱਛੇ ਕਿਉਂ ਨਕਲੀ ਚਿਹਰੇ ਹੁੰਦੇ ਨੇ, ਪਰ ਉਹ ਨਕਲੀ ਚਿਹਰਿਆਂ ਨੇ ਦਿਲ ਕਿਸੇ ਦਾ ਮੋਹਿਆ ਨਾ।
ਓਏ ਹੋਏ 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 ਹੋਏ।
ਨਕਲੀ ਚਿਹਰਾ ਕਦੇ ਕਿਸੇ ਦਾ ਦਿਲ ਨਹੀਂ ਮੋਹ ਸਕਦਾ। ਜੇ ਉਹਨੂੰ ਆਪ ਸਮਝ ਨਾ ਆਵੇ ਦੂਸਰੇ ਨੂੰ ਵੇਖਣ ਵਾਲੇ ਨੂੰ, ਤਾਂ ਖੁਦਾ ਉਹਨੂੰ ਤਾਕਤ ਦੇ ਦਿੰਦਾ ਗਾ, ਇਹੋ ਜਿਹੀ ਵਿਧੀ ਦੇ ਦਿੰਦਾ ਗਾ, ਇਹੋ ਜਿਹੀ ਸਮਝ ਦੇ ਦਿੰਦਾ, ਇਹੋ ਜਿਹੀ ਵਿਵੇਕ ਦੇ ਦਿੰਦਾ ਕਿ ਉਹ ਸਮਝਣ ਨੂੰ ਮਜਬੂਰ ਹੋ ਜਾਂਦਾ ਕਿ ਇਹ ਮੇਰੇ ਵਾਸਤੇ ਠੀਕ ਨਹੀਂ ਹੈ।
ਹੂੰ
ਤੇ ਅੱਜ ਤੁਸੀਂ ਕਰ ਰਹੇ ਹੋ ਰਿਸ਼ਤਿਆਂ ਦੀ ਗੱਲ ਵੀ ਰਿਸ਼ਤੇ ਕਿਉਂ ਦੂਰ ਹੋ ਰਹੇ ਨੇ, ਇੱਕ ਦੂਜੇ ਤੋਂ ਕਿਉਂ ਦੂਰ ਹੋ ਰਹੇ ਨੇ।
ਜੀ ਜੀ
ਤੇ ਜੋ ਅੱਜ ਮੈਂ 50 ਸਾਲ ਪਹਿਲਾਂ ਦੀ ਗੱਲ ਕਰਾਂ ਤੇ ਉਦੋਂ ਰਿਸ਼ਤੇ ਬੜੇ ਨਿੱਘੇ ਹੁੰਦੇ ਸੀ। ਅੱਜ ਤੁਸੀਂ ਹੁਣ ਸ਼ੋਸ਼ਲ ਮੀਡੀਆ ਦੀ ਵੀ ਗੱਲ ਕਰੀ ਹੈ ਸਹੋਤਾ ਵੀਰ ਜੀ, ਤਾਂ ਮੈਂ ਕੱਲ੍ਹ ਹੀ ਦੇਖ ਰਹੀ ਸੀ ਸ਼ੋਸ਼ਲ ਮੀਡੀਆ ਤੇ, ਟੀਵੀ ਤੇ ਦੇਖ ਰਹੀ ਸੀ, ਉਹ ਇੱਕ ਨੂੰਹ ਸੱਸ ਨੇ, ਇੱਕ ਬਜ਼ੁਰਗ ਸੱਸ ਆ, ਉਹਦੀ ਨੂੰਹ ਹੈਗੀ, ਉਹਨਾਂ ਦਾ ਕੋਈ ਘਰ ਵਿੱਚ ਮਰਦ ਨਹੀਂ ਸੀ, ਕੋਈ ਸਹਾਰਾ ਨਹੀਂ ਸੀ।
ਜੀ।
ਉਹ ਆਪਣੀ ਧੀ ਨੂੰ ਆਪਣੇ ਉਹਦੇ ਵਿੱਚ ਲਿਆਈ ਘਰ ਵਿੱਚ ਵੀ ਚਲੋ ਸਾਡੀ ਸੇਵਾ ਕਰੂਗੀ, ਵੀ ਸਾਡੀ ਸੇਵਾ ਕਰੂਗੀ, ਵੀ ਚਲੋ ਉਹਦਾ ਦੋਨਾਂ ਨੂੰ ਲਿਆਂਦਾ ਜਾਣੀ ਵੀ ਆਪਣੇ ਸਹੂਲਤ ਵਾਸਤੇ।
ਓਹ ਜੀ ਜੀ।
ਲੇਕਿਨ ਉਹ ਧੀ ਮਾਂ ਨੂੰ ਕਰੰਟ ਲਾਉਂਦੀ ਆ, ਕਰੰਟ ਲਾ ਰਹੀ ਹੈਗੀ।
ਹਾਏ ਰੱਬਾ।
ਔਰ ਉਹ ਰੋ ਰੋ ਕੇ ਦੱਸਦੀ ਆ, ਉਹ ਕਿਸੇ ਸੰਸਥਾ ਵਾਲੇ ਉਹਨਾਂ ਨੂੰ ਲੈ ਕੇ ਦੁਬਾਰਾ ਫੇਰ ਮਿੰਨਤਾਂ ਕਰਕੇ ਪੰਚਾਇਤ ਦੀਆਂ ਕਰਕੇ ਉਹਨਾਂ ਨੂੰ ਦੁਬਾਰਾ ਲੈ, ਦੁਬਾਰਾ ਫੇਰ ਉਹੀ ਕੰਮ ਕਰਦੀ ਹੈਗੀ। ਉਹ ਫੇਰ ਰਾਤ ਲੈਣ ਆਏ ਹੋਏ ਸੀ ਉਹਨਾਂ ਨੂੰ। ਤੇ ਉਹ ਜਦੋਂ ਇਹੋ ਜਿਹੀਆਂ ਗੱਲਾਂ ਦੇਖਦੇ, ਮਾਂ ਧੀ ਤੋਂ ਰਿਸ਼ਤਾ ਤਾਂ ਕਿਸੇ ਦਾ ਪਾਕ ਪਵਿੱਤਰ ਹੁੰਦਾ ਹੀ ਨਹੀਂ।
ਜੀ ਬਿਲਕੁਲ।
ਇੱਕ ਮਾਂ ਜੰਮਦੀ ਹੈਗੀ, ਬੜੀ ਮੋਹ ਨਾਲ ਜੰਮਦੀ ਹੈਗੀ, ਬੜੀ ਤੇਹ ਨਾਲ ਜੰਮਦੀ ਹੈਗੀ ਤੇ ਬੜਾ ਉਹਨੂੰ ਪਾਲਦੀ ਆ।
ਜੀ।
ਤੇ ਤੁਸੀਂ ਸੰਸਕਾਰਾਂ ਦੀ ਵੀ ਗੱਲ ਕਰੀ ਹੈਗੀ, ਜਿਹੜੇ ਪਹਿਲੇ ਸੰਸਕਾਰ ਸੀਗੇ ਉਦੋਂ ਮਾਵਾਂ ਕੋਲ ਟਾਈਮ ਹੁੰਦੇ ਸੀ।
ਹਾਂ, ਸਭ ਤੋਂ ਵੱਡੀ ਗੱਲ ਤੁਸੀਂ ਕੀਤੀ ਹੈ ਜੀ।
ਹਾਂ, ਉਹ ਜੰਮਦੀਆਂ ਧੀਆਂ ਨੂੰ, ਜਦੋਂ ਧੀ ਉਹਨਾਂ ਦੀ ਛੋਟੀ ਹੁੰਦੀ ਸੀ ਤੇ ਉਹ ਬੱਚਿਆਂ ਦੇ ਨਾਲ ਗਲੀਆਂ ਗੁਲੀਆਂ 'ਚ ਵੀ ਖੇਡਦੀ ਸੀ ਇੱਕ ਦੂਜੇ ਨਾਲ। ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ ਕਿ 50-60 ਸਾਲ ਪਹਿਲਾਂ ਦੀ ਗੱਲ ਆ, 50 ਸਾਲ ਦੀ। ਤੇ ਅਸੀਂ ਮੁੰਡੇ ਕੁੜੀਆਂ, ਸਾਡਾ ਜੀਟੀ ਰੋਡ ਬਾੜਾ ਆ, ਇੱਥੇ ਖੇਤ ਹੀ ਖੇਤ ਹੁੰਦੇ ਸੀ ਤੇ ਅਸੀਂ ਮੁੰਡੇ ਕੁੜੀਆਂ ਇਕੱਠੇ ਹੀ ਖੇਡਦੇ ਹੁੰਦੇ ਸੀ।
ਜੀ। ਜੀ। ਜੀ।
ਸਾਨੂੰ ਪਤਾ ਹੀ ਨਹੀਂ ਸੀ ਸਾਡੇ ਨਾਲ ਕੋਈ ਕੁੜੀ ਖੇਡਦੀ ਹੈ ਕਿ ਮੁੰਡੇ, ਕਦੇ ਮਾਪਿਆਂ ਨੇ ਵੀ ਨਹੀਂ ਸੀ ਰੋਕਿਆ। ਜੇ 12 ਬੂਰਾਂ ਵੱਜ ਜਾਣੇ ਤੇ ਫਿਰ ਪਾਪਾ ਨੇ ਕਹਿਣਾ ਆ ਜਾਓ, ਚਲੋ ਆਪੋ ਆਪਣੇ ਘਰ ਬੱਚਿਓ, ਚਲੋ ਕੁੜੀਓ ਚਲੋ।
ਕਿਆ ਬਾਤ ਹੈ।
ਤੇ ਉਹ ਪਤਾ ਨਹੀਂ ਸੀ ਹੁੰਦਾ। ਪਰ ਅੱਜ ਅਸੀਂ 4-3 ਸਾਲ ਦੀ ਧੀ ਨੂੰ ਵੀ ਮੁੰਡੇ ਦੇ ਨਾਲ ਖੇਡਣ ਤੋਂ ਰੋਕਦੇ ਹਾਂ, ਕਿਉਂਕਿ ਉਹ ਸਮਾਂ ਚੇਂਜ ਹੋ ਗਿਆ, ਸਮਾਂ ਬਦਲ ਗਿਆ।
ਹੂੰ
ਤੇ ਉਦੋਂ ਮਾਂ ਕੋਲੇ ਮੈਂ ਗੱਲ ਕਰ ਰਹੀ ਸੀ, ਉਦੋਂ ਮਾਂ ਕੋਲ ਟਾਈਮ ਹੁੰਦੇ ਸੀ ਤੇ ਉਹ ਜਦੋਂ ਧੀ ਜਵਾਨ ਹੋਣ ਲੱਗਦੀ, ਤੁਸੀਂ ਗੱਲ ਵੀ ਕਰੀ ਹੈ, ਜ਼ਿਕਰ ਵੀ ਕਰਿਆ, ਜਦੋਂ ਧੀ ਜਵਾਨ ਹੁੰਦੀ ਸੀ ਤਾਂ ਬਹੁਤ ਬਹੁਤ ਉਹਨੂੰ ਅਕਲਾਂ ਦਿੰਦੀ ਸੀ, ਸਮਝਾਂ ਦਿੰਦੀ ਸੀ, ਵਿਵੇਕ ਦਿੰਦੀ ਸੀ, ਪੁੱਤਰਾ ਕਿਸੇ ਦੇ ਘਰ ਨਹੀਂ ਜਾਣਾ, ਜੇ ਜਾਣਾ ਗਾ ਤੇ ਬੜੇ ਤਰੀਕੇ ਨਾਲ ਜਾਣਾ, ਬੜੇ ਸਲੀਕੇ ਨਾਲ ਜਾਣਾ, ਬੜੇ ਅਦਬ ਨਾਲ ਜਾਣਾ, ਸਤਿਕਾਰ ਨਾਲ ਜਾਣਾ।
ਹੂੰ
ਜੇ ਕੋਈ ਸਾਡੀ ਗਲੀ ਦਾ ਮੁੰਡਾ ਗਾ ਤੇ ਉਹ ਤੁਹਾਡਾ ਭਰਾ ਆ,
ਹੂੰ ਬਿਲਕੁਲ
ਉਹ ਤੁਹਾਡਾ ਭਰਾ ਆ, ਜਾਂ ਬੇਸ਼ੱਕ ਨਾਲ ਦਾ ਜੰਮਿਆ ਨਹੀਂ ਪਰ ਨਾਲ ਦੇ ਜੰਮੇ ਤੋਂ ਵੱਧ ਕੇ ਆ ਉਹ।
ਜੀ।
ਅਸੀਂ ਤਾਂ ਇਹ ਸਮਾਂ ਹੰਢਾਇਆ ਗਾ, ਦੇਖਿਆ ਗਾ। ਅੱਜ ਤੁਸੀਂ ਦੇਖੋ ਵੀ ਸਕੇ ਭੈਣ ਭਰਾ ਦਾ ਵੀ ਕੋਈ ਵਿਸ਼ਵਾਸ ਨਹੀਂ ਹੈਗਾ।
ਮੈਂ ਓਏ ਹੋਏ ਓਏ ਹੋਏ,
ਸਕੇ ਭੈਣ ਭਰਾ ਦਾ ਵੀ ਇਹੋ ਜਿਹੀਆਂ ਗੱਲਾਂ ਸੁਣਦੇ ਹੈਗੇ ਤੇ ਉਦੋਂ ਕੰਨਾਂ 'ਚ ਕੰਨ ਬੰਦ ਕਰਨ ਨੂੰ ਜੀ ਕਰਦਾ ਗਾ, ਬੰਦ ਕਰਨ ਨੂੰ ਜੀ ਕਰਦਾ।
ਨਹੀਂ, ਮੈਂ ਭੈਣ ਜੀ, ਸੁਰਿੰਦਰ ਭੈਣ ਜੀ, ਮੈਂ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਮੇਰੀਆਂ ਹਰ ਗੱਲਾਂ ਦਾ ਜਵਾਬ ਦੇ ਰਹੇ ਹੋ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਬਜ਼ੁਰਗਾਂ ਦਾ ਸਤਿਕਾਰ ਸੀ, ਮੈਨੂੰ ਯਾਦ ਹੈ ਕਿ ਸਾਡੇ ਜਦੋਂ ਦਾਦਾ ਜੀ ਘਰ ਦੇ ਵਿੱਚ ਆਉਂਦੇ ਸੀ ਤੇ ਗਲੀ ਵਿੱਚੋਂ ਖੰਘ ਕੇ ਆਉਂਦੇ ਸੀ, ਤੇ ਘਰ ਦੇ ਵਿੱਚ ਮੇਰੀ ਮੰਮੀ ਹੁਣੀ ਜਾਂ ਹੋਰ ਸਾਡੀਆਂ ਚਾਚੀਆਂ ਤਾਈਆਂ ਉਹ ਖੰਘ ਤੋਂ ਬਾਅਦ ਆਪਣੀ ਚੁੰਨੀ ਜਿਹੜੀ ਉਹ ਟੋਲਣ ਲੱਗ ਪੈਂਦੀਆਂ ਸੀ ਕਿ ਬਾਪੂ ਜੀ ਆ ਰਹੇ ਆ, ਕਿਤੇ ਸਿਰ ਨੰਗਾ ਨਾ ਸਾਡਾ ਦੇਖ ਲੈਣ। ਉਹ ਸਾਰੇ ਕੁਝ ਅੱਜ ਖਤਮ ਹੋ ਗਿਆ
ਤੇ ਫਿਰ ਉਹੀ ਤਾਂ ਸੰਸਕਾਰ ਸੀ ਨਾ ਸਾਡੇ, ਉਹੀ ਤਾਂ ਸਾਡਾ ਅਦਬ ਸੀ ਨਾ, ਉਹੀ ਤਾਂ ਸਾਡਾ ਸਤਿਕਾਰ ਸੀ ਬਜ਼ੁਰਗਾਂ ਦਾ, ਹਨਾ।
ਜੀ। ਹਾਏ
ਤੇ ਮੈਂ ਵੀ ਦੇਖਿਆ ਕਿ ਮੇਰੇ ਵੱਡੇ ਮਾਮੀ ਜੀ ਸੀ ਜਿਹੜੇ, ਉਹ ਸਾਡੇ ਉਹ ਘਰ ਦੇ ਵਿੱਚੋਂ ਨਾ ਪਤਾ ਸੂਟ ਵੀ ਪਾਇਆ ਹੁੰਦਾ ਸੀ ਤੇ ਬਾਹਰ ਜਾਣਾ ਜੰਗਲ ਪਾਣੀ, ਉਦੋਂ ਕਿਹੜਾ ਹੁੰਦੇ ਸੀ ਘਰ 'ਚ ਲੈਟਰੀਨਾਂ, ਹਨਾ।
ਜੀ ਜੀ,
ਜਾਣਾ ਹੁੰਦਾ ਸੀ ਤੇ ਉਹ 3.5 ਮੀਟਰ ਦੀ ਚਾਦਰ ਲੈ ਕੇ, ਮੈਂ ਛੋਟੀ ਜਿਹੀ ਹੁੰਦੀ ਸੀ, ਚਾਦਰ ਲੈ ਕੇ ਉੱਤੇ ਵੀ ਕੋਈ ਹੱਥ ਵੀ ਨਾ ਦਿਖੇ, ਚਾਦਰ ਲੈ ਕੇ ਉੱਤੇ ਫੇਰ ਬਾਹਰ ਜਾਇਆ ਕਰਦੇ ਸੀਗੇ।
ਓਏ ਹੋਏ
ਔਰ ਨਾਲ ਕੋਈ ਜਾਂਦਾ ਹੁੰਦਾ ਸੀਗਾ, ਕਦੇ ਮੇਰੇ ਨਾਨੀ ਜਾਂਦੀ ਸੀ ਤੇ ਕਦੇ ਕੋਈ ਉਹ ਜਾਂਦੇ ਹੁੰਦੇ ਸੀਗੇ। ਮੈਨੂੰ ਤਾਂ ਛੋਟੀ ਜਿਹੀ ਸੀ, ਇੰਨੀ ਜ਼ਿਆਦਾ ਨਹੀਂ ਸਮਝ, ਪਰ ਮੈਨੂੰ ਯਾਦ ਆ, ਮੈਂ ਦੇਖਿਆ ਹੈਗਾ ਉਹ।
ਜੀ
ਪਰ ਉਹ ਤੁਸੀਂ ਗੱਲ ਕਰੀਏ ਬਜ਼ੁਰਗਾਂ ਦੀ, ਬਜ਼ੁਰਗ ਜਦੋਂ ਆਉਂਦੇ ਸੀ ਤੇ ਖੰਘ ਕੇ ਆਉਂਦੇ ਸੀ ਕਿ ਸਾਡੀ ਨੂੰਹ ਧੀ ਕਿੱਦਾਂ ਬੈਠੀ ਹੋਊਗੀ, ਕਿੱਦਾਂ ਨਹੀਂ ਬੈਠੀ ਹੋਊਗੀ, ਹੈਂ, ਵੀ ਉਹ ਉਹਨਾਂ ਨੇ ਜਿਹਦੇ ਕੱਪੜਾ ਚੱਕਣਾ, ਆਪਣਾ ਪੱਲਾ ਕਰਨਾ।
ਜੀ, ਓਏ ਹੋਏ,
ਉਹ ਘੁੰਡ ਦਾ ਮਤਲਬ ਇਹ ਹੁੰਦਾ ਸੀ, ਘੁੰਡ ਦਾ ਮਤਲਬ ਕੋਈ ਬਹੁਤ ਵੱਡੀ ਗੱਲ ਨਹੀਂ ਸੀ, ਘੁੰਡ ਦਾ ਮਤਲਬ ਹੁੰਦਾ ਸੀ ਅਦਬ, ਸ਼ਰਮ, ਅੱਖਾਂ ਦਾ ਲਿਹਾਜ਼ ਤੇ ਬਜ਼ੁਰਗਾਂ ਪ੍ਰਤੀ ਅਦਬ ਤੇ ਸਤਿਕਾਰ, ਇਹ ਗੱਲ ਹੁੰਦੀ ਸੀਗੀ, ਹੋਰ ਕੋਈ ਵੱਡੀ ਗੱਲ ਨਹੀਂ ਸੀ।
ਹੂੰ, ਅਦਬ, ਸਤਕਾਰ ਜੀ।
ਤੇ ਉਦੋਂ ਰੱਖਦੀਆਂ ਸੀ ਸਾਡੀਆਂ ਨੂੰਹਾਂ ਧੀਆਂ। ਜੇ ਕਿਤੇ ਧੀ, ਚਲੋ ਨੂੰਹ ਨੇ ਤਾਂ ਪੱਲਾ ਕਰਨਾ, ਚੁੰਨੀ ਚੱਕਣੀ ਆ, ਕਿਸੇ ਵੇਲੇ ਧੀ ਵੀ ਹੁੰਦੀ ਸੀ ਨਾ, ਉਹ ਵੀ ਚੱਕ ਲੈਂਦੀ ਚੁੰਨੀ, ਸਿਰ ਤੇ ਲੈਂਦੀ ਸੀ, ਉਹ ਵੀ ਨੰਗੇ ਸਿਰ ਨਹੀਂ ਸੀ ਖੜਦੀ। ਮੈਨੂੰ ਯਾਦ ਆ ਗਿਆ ਕਿ ਜਿਹੜੇ ਮੈਂ ਗਲੀ 'ਚ ਨਾ ਸੀ, ਉਹ ਕੁੜੀਆਂ ਰੋੜੇ ਖੇਡਦੀਆਂ ਹੁੰਦੀਆਂ ਸੀ, ਰੋੜੇ ਛਿੱਗਾਂ ਖੇਡਦੀਆਂ ਹੁੰਦੀਆਂ ਸੀ। ਪੁਰਾਣੀ ਗੱਲ, ਅੱਜ ਤਾਂ ਕਿਸੇ ਬੱਚੇ ਨੂੰ ਪਤਾ ਹੀ ਨਹੀਂ ਛਿੱਗਾਂ ਕੀ ਹੁੰਦੀਆਂ ਨੇ।
ਕੀ ਹੁੰਦੀਆਂ ਨੇ
ਹਾਂਜੀ, ਅਸੀਂ ਖੇਡਣਾ ਤੇ ਜਦ ਦੇਖਣਾ ਵੀ ਮੇਰਾ ਨਾਨਾ ਆ ਗਿਆ ਭਾਈ, ਅਸੀਂ ਆਪਣੇ ਨਾਨੇ ਨੂੰ ਭਾਈਆ ਹੀ ਆਂਦੇ ਸੀ। ਮੇਰੀ ਮਾਂ ਕਹਿੰਦੀ ਸੀ ਨਾ ਭਾਈਆ, ਤੇ ਉਹ ਆਪਣੀ ਮਾਂ ਨੂੰ ਭਾਬੀ ਆਂਦੀ ਸੀ ਤੇ ਮੈਂ ਵੀ ਆਪਣੀ ਨਾਨੀ ਨੂੰ ਭਾਬੀ ਆਂਦੀ ਸੀ।
ਜੀ
ਮੇਰੇ ਜ਼ਿਆਦੇ ਪਾਲਣ ਪੋਸ਼ਣ ਨਾਨਕੇ ਘਰੇ ਹੋਇਆ।
ਜੀ,
ਤੇ ਜਦ ਦੇਖਣਾ ਵੀ ਭਾਈਆ ਆ ਗਿਆ, ਰੋੜੇ ਪੈਰਾਂ ਨਾਲ ਪਰਾਂ ਨੂੰ ਖੰਡਾ ਕੇ ਤੇ ਭੱਜ ਲੈਣਾ ਘਰ ਨੂੰ, ਕਿਉਂਕਿ ਡਰ ਹੁੰਦਾ ਸੀ।
ਹਾਏ ਹਾਏ। ਮਤਲਬ ਸੁਰਿੰਦਰ ਜੀ, ਇਹ ਡਰ ਨਹੀਂ ਬਲਕਿ ਪਿਆਰ ਹੁੰਦਾ ਸੀ, ਇੱਜ਼ਤ ਹੁੰਦੀ ਸੀ ਉਹਨਾਂ ਦੇ ਪ੍ਰਤੀ।
ਹਾਂਜੀ, ਡਰ ਵੀ ਹੁੰਦਾ ਸੀ, ਪਿਆਰ ਵੀ ਹੁੰਦਾ ਸੀ, ਸਤਿਕਾਰ ਵੀ ਹੁੰਦਾ ਸੀ। ਤੇ ਉਹ ਡਰ ਦੇ ਵਿੱਚ ਸਾਰਾ ਕੁਝ ਕਲੋਜ਼ ਹੋ ਜਾਂਦਾ ਸੀ, ਉਹਦੇ ਵਿੱਚ ਸਮਾ ਜਾਂਦਾ ਸੀਗਾ। ਤੇ ਹੁਣ ਜਦੋਂ ਫਿਰ ਮੈਂ ਗੱਲ ਕਰਦੀ ਸੀ ਵੀ ਮਾਂ ਕੋਲ ਵਿਹਲ ਹੁੰਦਾ ਸੀ, ਮਾਂ ਬਹੁਤ ਕੁਛ ਸਿਖਾਉਂਦੀ ਸੀ।
ਬਿਲਕੁਲ
ਤੇ ਜਦੋਂ ਕੁੜੀ ਦਾ ਵਿਆਹ ਹੋਣ ਦੀ ਗੱਲ ਹੋਣੀ ਤਾਂ ਉਹਨਾਂ ਨੇ, ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਕੁੜੀ ਦਾ ਵਿਆਹ ਹੋਣਾ, ਸੱਤ ਸਹੇਲੀਆਂ ਇਕੱਠੀਆਂ ਕਰਨੀਆਂ ਰੱਖਣੀਆਂ, ਉਹਨਾਂ ਨੇ ਮੀਡੀਆਂ ਗੁੰਦਣੀਆਂ, ਉਹ ਮੀਡੀਆਂ ਉਦਣ ਖੋਲਦੀਆਂ ਹੁੰਦੀਆਂ ਸੀ ਜਿੱਦਣ ਦੂਜੇ ਦਿਨ ਬਰਾਤ ਆਉਣੀ। ਤੇ ਸਵੇਰੇ ਸਵੇਰੇ ਪਹਿਲਾਂ ਨਹਾਈ ਧੋਈ ਕਰਦੇ ਹੁੰਦੇ ਸੀਗੇ।
ਜੀ।
ਹਾਂ, ਤੇ ਨਹਾਈ ਧੋਈ ਕਰਦੇ ਸੀਗੇ ਤੇ ਉਦੋਂ ਫਿਰ ਉਹ ਨਹਾਈ ਧੋਈ ਦੇ ਗੀਤ ਵੀ ਗਾਉਂਦੀਆਂ ਹੁੰਦੀਆਂ ਸੀ। ਉਹ ਗੀਤ ਜਿਹੜੇ ਹੁੰਦੇ ਸੀਗੇ ਬੜੇ ਇੱਕ ਰੂਹ ਨੂੰ ਟੁੰਬਣ ਵਾਲੇ ਹੁੰਦੇ ਸੀ, ਇੱਕ ਰੂਹ ਦੇ ਵਿੱਚ ਸਕੂਨ ਲਿਆਉਣ ਵਾਲੇ ਸੀ, ਅੰਦਰ ਵੜ ਜਾਣ ਵਾਲੇ ਹੁੰਦੇ ਸੀਗੇ ਉਹ ਰੂਹ ਦੇ।
ਜੀ।
ਫੇਰ ਉਸ ਤੋਂ ਬਾਅਦ ਉਹ ਕੁੜੀਆਂ ਉਦਣ ਮਹਿੰਦੀਆਂ ਖੋਲਦੀਆਂ ਹੁੰਦੀਆਂ ਸੀ ਤੇ ਉਹ ਸਹੇਲੀਆਂ 'ਚ ਬੜਾ ਪਿਆਰ ਹੁੰਦਾ ਸੀ ਤੇ ਉਹ ਨਾ ਉਹਨਾਂ ਦੇ ਅੱਖਾਂ 'ਚ ਤੁਰਨ ਵੇਲੇ ਰੱਜ ਕੇ ਹੰਝੂ ਹੁੰਦੇ ਸੀ।
ਹਾਏ ਰੱਬਾ।
ਸਹੇਲੀਆਂ ਦੇ ਆਪਣੀ ਭੈਣਾਂ ਤੋਂ ਵੀ ਵੱਧ ਕੇ ਪਿਆਰ ਹੁੰਦਾ ਸੀ ਸਹੇਲੀਆਂ ਦਾ। ਭੈਣਾਂ ਨੇ ਤਾਂ ਹੁੰਦਾ ਹੀ ਸੀ ਤੇ ਉਹ ਸਹੇਲੀਆਂ ਵੀ ਭੈਣਾਂ ਤੋਂ ਵੱਧ ਪਿਆਰ ਕਰਦੀਆਂ ਸੀਗੀਆਂ। ਤੇ ਫਿਰ ਜਦੋਂ ਕਿਤੇ ਸਾਵਣ ਦਾ ਮਹੀਨਾ ਆਉਂਦਾ ਸੀ, ਉਹ ਤੁਸੀਂ ਦੇਖੋ ਜਦੋਂ ਕੁੜੀ ਤੁਰਦੀ ਸੀਗੀ, ਡੋਲੀ ਤੁਰਦੀ, ਕੰਧਾਂ ਵੀ ਰੋ ਪੈਂਦੀਆਂ ਸੀ।
ਜੀ,
ਕੋਈ ਮੈਂ ਕਹਿੰਦੀ ਆ ਵੀ ਕੋਈ ਇਹੋ ਜਿਹਾ ਇਨਸਾਨ ਨਹੀਂ ਹੋਣਾ, ਬਜ਼ੁਰਗ, ਵੱਡਾ, ਜਵਾਨ, ਗੱਭਰੂ, ਉਹ ਕੋਈ ਅੱਖਾਂ 'ਚ ਨਾ ਹੰਝੂ ਆਉਣਾ, ਕਿਉਂਕਿ
ਹਾਏ ਰੱਬਾ। ਲੇਕਿਨ ਅੱਜ ਸੁਰਿੰਦਰ ਭੈਣ ਜੀ, ਅੱਖਾਂ ਤੇ ਹੁੰਦੇ ਤਾਂ ਜ਼ਰੂਰ ਅੱਥਰੂ ਆ, ਬਹੁਤ ਸਾਰੇ ਵਿਆਹਾਂ 'ਚ ਦੇਖਿਆ, ਪਰ ਜਿਸ ਕਦਰ ਤੁਸੀਂ ਦੱਸ ਰਹੇ ਆ ਕਿ ਇੱਕ ਦੂਜੇ ਦੇ ਗਲ ਲੱਗ ਕੇ ਰੋਣਾ, ਮਤਲਬ ਸਕੀਆਂ ਸਹੇਲੀਆਂ ਦੇ ਨਾਲ, ਆਪਸੀ ਰਿਸ਼ਤੇ ਜਿਹੜੇ ਹੁੰਦੇ ਸੀ ਉਹਨਾਂ ਦੇ ਨਾਲ, ਲੇਕਿਨ ਅੱਜ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੈ ਤਾਂ ਜ਼ਰੂਰ ਹੈ, ਇੱਕ ਫਾਰਮੈਲਿਟੀ ਜਿਹੀ ਨਜ਼ਰ ਆਉਂਦੀ ਹੈ।
ਉਹ ਫਾਰਮੈਲਿਟੀ ਦੇ ਅੱਥਰੂ ਹੁੰਦੇ ਨੇ, ਉਹ ਐਵੇਂ ਹੀ ਹੁੰਦੇ ਨੇ, ਕਿਵੇਂ ਕਹਿੰਦੇ ਨੀ ਹੁੰਦੇ ਵੀ ਲੈ ਤੂੰ ਮਗਰਮੱਛ ਦੇ ਹੰਝੂ ਫੇਰ, ਉਹੀ ਗੱਲ ਹੁੰਦੀ ਸੀ।
ਹਾਂ,
ਹਾਂ, ਵੀ ਜਦੋਂ ਸਾਡੀਆਂ ਮਾਵਾਂ, ਭੈਣਾਂ, ਚਾਚੀਆਂ, ਤਾਈਆਂ ਡੋਲੀ ਦੇ ਮਗਰ ਹੋ ਕੇ ਕਹਿੰਦੀਆਂ ਹੁੰਦੀਆਂ ਸੀ, ਬੀਬੀ ਛੱਡਨੀ ਪੀੜੀ, ਬੀਬੀ ਛੱਡਨੀ ਪੀੜੀ ਦਾ ਪਾਵਾ, ਸਾਡਾ ਨਹੀਂ ਆਉਂਦਾ ਵਾ, ਦਾਵੇ ਵਾਲੇ ਲੈ ਨੀ ਚੱਲੇ। ਬੀਬੀ ਛੱਡਨੀ ਪੀੜੀ ਦੀ ਡੋਰ, ਸਾਡਾ ਨਹੀਂ ਓ ਜ਼ੋਰ, ਜ਼ੋਰਾਂ ਵਾਲੇ ਲੈ ਨੀ ਚੱਲੇ। ਮੈਂ ਗਾ ਰਹੀ ਹਾਂ ਨੇ, ਮੇਰੇ ਅੱਖਾਂ 'ਚ ਹੰਝੂ ਆ ਗਏ, ਪਰਮ ਪੁੱਤ ਗਿਰਦੇ ਨੇ,
ਮੈਂ ਵਿੱਚ ਬੋਲਿਆ ਨਹੀਂ, ਬਹੁਤ ਸੋਹਣਾ ਲੱਗ ਰਿਹਾ ਭੈਣ ਜੀ, ਬਹੁਤ ਸੋਹਣਾ ਲੱਗ ਰਿਹਾ, ਪਲੀਜ਼।
ਉਹ ਮੇਰੇ ਖੁਦ ਹੰਝੂ ਗਿਰ ਰਹੇ ਨੇ। ਤੇ ਉਦੋਂ ਕੋਈ ਐਸੀ ਰੂਹ ਨਹੀਂ ਸੀ ਹੁੰਦੀ, ਕੋਈ ਐਸੀ ਅੱਖ ਨਹੀਂ ਸੀ ਹੁੰਦੀ ਜਿਹਦੇ ਚੋਂ ਅੱਥਰੂ ਨਹੀਂ ਸੀ ਗਿਰਦੇ।
ਹਾਏ
ਤੇ ਅੱਜ ਜਦੋਂ ਕੁੜੀਆਂ ਤੁਰਦੀਆਂ ਨੇ, ਬਸ ਪਹਿਲੇ ਨੰਬਰ ਤੇ ਤਾਂ ਕੁੜੀਆਂ, ਬਹੁਤ ਜ਼ਿਆਦਾ ਕੁੜੀਆਂ ਆਪਣੇ ਆਪ ਵਿਆਹ ਕਰਾ ਰਹੀਆਂ ਨੇ। ਇੱਕ ਵਾਰ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਤਲਾਕ ਦੀ, ਤੇ ਉਹਨਾਂ ਦੇ ਫਿਰ ਇੰਨੇ ਝਗੜੇ ਝੇੜੇ, ਉਹ ਅਜੇ ਇੱਕ ਬੱਚਾ ਵੀ ਨਹੀਂ ਹੋਇਆ ਹੁੰਦਾ ਤਦ ਵੀ ਝਗੜੇ ਹੋ ਜਾਂਦੇ ਨੇ, ਬੱਚਾ ਹੋ ਜਾਂਦਾ ਤਾਂ ਬੱਚੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਮਾਪਿਆਂ ਤੋਂ, ਕਿਉਂਕਿ ਮਾਂ ਬਾਪ ਦਾ ਪਿਆਰ ਬੱਚੇ ਨੂੰ ਚਾਹੀਦਾ, ਮਾਂ ਬਾਪ ਦਾ ਸਤਿਕਾਰ ਬੱਚੇ ਨੂੰ ਚਾਹੀਦਾ, ਮਾਂ ਬਾਪ ਦਾ ਪਾਲਣ ਪੋਸ਼ਣ ਚਾਹੀਦਾ ਬੱਚੇ ਨੂੰ, ਤੇ ਉਹ ਬੱਚਾ ਬੜਾ ਉਚਾਈਆਂ ਤੇ ਜਾਂਦਾ, ਉਹ ਖੁਸ਼ ਹੋ ਕੇ ਜਾਂਦਾ ਗਾ, ਹਨਾ।
ਓਹੋ।
ਉਹ ਗੱਲਾਂ ਸਾਡੇ ਵਿੱਚ ਬਹੁਤ ਘਟ ਗਈਆਂ ਨੇ ਵੀਰ ਜੀ, ਤੇ ਅਦਬ ਨਹੀਂ ਰਿਹਾ, ਸਤਿਕਾਰ ਨਹੀਂ ਰਿਹਾ, ਮੁਹੱਬਤ ਨਹੀਂ ਰਹੀ। ਜੇ ਮੁਹੱਬਤ ਹੈ ਤਾਂ ਫਾਰਮੈਲਿਟੀ ਦੀ ਹੈਗੀ, ਉਹ ਗੱਲਾਂ ਦੀ ਮੁਹੱਬਤ
ਅੱਛਾ ਸੁਰਿੰਦਰ ਸੁਰਿੰਦਰ ਭੈਣ ਜੀ, ਇੱਕ ਸਵਾਲ ਹੋਰ ਹੈ। ਬਤੌਰ ਸਾਹਿਤਕਾਰਾ ਤੁਸੀਂ ਇੰਨਾ ਸਾਹਿਤ ਲਿਖਿਆ ਹੈ, ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਤੁਹਾਡੀਆਂ ਕਿਤਾਬਾਂ ਨੂੰ ਪੜ੍ਹਿਆ ਵੀ ਹੈ, ਲੇਖ ਜਿਹੜੇ ਲਿਖਦੇ ਹੋ ਉਹਨਾਂ ਨੂੰ ਵੀ ਪੜ੍ਹਿਆ ਹੈ। ਖਾਸ ਕਰਕੇ ਜਦੋਂ ਤੁਸੀਂ ਤੀਆਂ ਦੀ ਗੱਲ ਕਰਦੇ ਆ ਤੇ ਤੀਆਂ ਨੂੰ ਲੈ ਕੇ ਬਹੁਤ ਕੁਝ ਲਿਖਿਆ, ਬਹੁਤ ਕੁਝ ਗਾਇਆ। ਅੱਜ ਵੀ ਤੁਹਾਡਾ ਪਿਆਰ, ਸਤਿਕਾਰ, ਸਨਮਾਨ ਅਲੱਗ-ਅਲੱਗ ਸੰਸਥਾਵਾਂ ਵੱਲੋਂ ਕੀਤਾ ਜਾਂਦਾ। ਬਾਅਦਬ ਤੁਹਾਨੂੰ ਫੁਲਕਾਰੀ ਉੱਪਰ ਤਾਣ ਕੇ ਚਾਰ ਪੰਜ ਕੁੜੀਆਂ, ਬੱਚੇ ਉਹ ਪਕੜ ਕੇ ਬੜੇ ਅਦਬ ਨਾਲ ਲੈ ਕੇ ਆਉਂਦੇ ਹੋ। ਉਸ ਵੇਲੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ? ਕੀ ਉਸ ਵਾਤਾਵਰਨ ਨੂੰ ਤੁਸੀਂ ਆਪਣੀ ਲਿਖਤ ਵਿੱਚ ਕਦੇ ਲਿਖਿਆ?
ਬਿਲਕੁਲ ਜੀ, ਬਿਲਕੁਲ ਲਿਖਦੀ ਹੈਗੀ, ਕਿਉਂਕਿ ਸੱਭਿਆਚਾਰ ਮੇਰਾ ਮੇਨ ਵਿਸ਼ਾ।
ਜੀ।
ਜਦੋਂ ਵੀ ਕਿਤੇ ਮੈਂ ਜਲੰਧਰ ਦੂਰਦਰਸ਼ਨ ਤੇ ਮੈਨੂੰ ਬੁਲਾਉਂਦੇ ਨੇ, 45 ਮਿੰਟ ਦਾ ਸਮਾਂ ਹੁੰਦਾ ਗਾ ਤੇ ਉੱਥੇ ਜ਼ਿਆਦਾਤਰ ਗੱਲ ਮੇਰੀ ਸੱਭਿਆਚਾਰ ਦੀ ਹੁੰਦੀ ਆ। ਤੇ ਉਹ ਜਦੋਂ ਜਿਹੜੇ ਸਰ ਹੁੰਦੇ ਸੀ, ਉਹ ਉਹਨਾਂ ਦੇ ਇਕੱਲੇ ਇਕੱਲੇ ਕਮਰੇ 'ਚ ਟੀਵੀ ਲੱਗੇ ਹੁੰਦੇ ਤੇ ਉਹ ਦੇਖਦੇ ਸੀ ਵੀ ਕੀ ਸਵਾਲ ਕਰ ਰਹੇ ਨੇ, ਕੀ ਐਂਕਰ ਕੀ ਸਵਾਲ ਕਰ ਰਹੀ ਹੈ ਤੇ ਅੱਗੋਂ ਜਵਾਬ ਕੀ ਦੇ ਰਹੇ ਨੇ। ਤਾਂ ਮੈਨੂੰ ਸਰ ਕਹਿੰਦੇ ਸੀਗੇ, ਕਹਿੰਦੇ ਵੀ ਬਾੜਾ ਮੈਮ, ਤੁਸੀਂ ਉਹ ਸਵਾਲ ਕਰਦੇ ਨੇ, ਤੁਸੀਂ ਸੋਚਦੇ ਵੀ ਨਹੀਂ ਹੈਗੇ ਤੇ ਤੁਸੀਂ ਫਟਾਫਟ ਉਹਨਾਂ ਦਾ ਸਾਰਾ ਜਵਾਬ ਮਸਲਾ ਹੱਲ ਕਰ ਦਿੰਦੇ ਹੋ ਸਵਾਲ ਕਰਕੇ। ਮੈਂ ਕਿਹਾ ਸਰ ਜੀ, ਮੇਰੀ ਬਹੁਤ ਉਮਰ ਸੱਭਿਆਚਾਰ 'ਚ ਲੰਘ ਗਈ ਆ, ਕਿ ਅੱਜ ਵੀ ਮੈਨੂੰ ਸੋਚਣ ਦੀ ਲੋੜ ਆ, ਅੱਜ ਵੀ ਮੈਨੂੰ ਸਮਝ ਕੇ ਸੋਚ ਕੇ ਜਵਾਬ ਦੇਣ ਦੀ ਲੋੜ ਹੈਗੀ।
ਜੀ, ਵਾਹ।
ਦੇਖੋ, ਇਹ ਸਾਡਾ ਜਿਹੜਾ ਸੱਭਿਆਚਾਰ ਹੈਗਾ, ਜਿਹੜੀ ਅੱਜ ਕੱਲ੍ਹ ਕਿਉਂਕਿ ਮਾਂ ਬਾਪਾਂ ਕੋਲ ਟਾਈਮ ਨਹੀਂ, ਬੱਚਿਆਂ ਕੋਲ ਟਾਈਮ ਨਹੀਂ, ਬੱਚੇ ਮਾਂ ਬਾਪਾਂ ਦੇ ਕੋਲ, ਕਦੇ ਬਜ਼ੁਰਗਾਂ ਦੇ ਕੋਲ ਬੈਠ ਨਹੀਂ, ਕਦੇ ਦਾਦੀ ਹੈ ਘਰ ਵਿੱਚ, ਕਦੇ 2 ਮਿੰਟ ਉਹਦੇ ਕੋਲ ਬੈਠਣ ਦਾ ਮੌਕਾ ਨਹੀਂ ਦੇਖਦੇ ਵੀ ਚਲੋ 2 ਮਿੰਟ ਦਾਦੀ ਨੂੰ ਵੀ ਮੌਕਾ ਦੇ ਦਈਏ, ਦਾਦੇ ਨੂੰ ਵੀ ਮੌਕਾ ਦੇ ਦਈਏ, ਕਿਉਂਕਿ ਉਹ ਰੂਹ ਖੁਸ਼ ਹੋ ਜੂ ਉਹਨਾਂ ਦੀ, ਹੈਨਾ, ਤੇ ਉਹਨਾਂ ਨੂੰ ਸਕੂਨ ਮਿਲ ਜੂ ਕਿ ਇਹ ਮੇਰਾ ਪੋਤਰਾ, ਇਹ ਮੇਰੀ ਪੋਤਰੀ ਹੈ, ਇਹ ਮੇਰਾ ਦੋਹਤਰਾ ਵਾ, ਇਹ ਮੇਰੀ ਦੋਹਤਰੀ ਹੈਗੀ, ਹੈਨਾ।
ਹਾਏ
ਤੇ ਮੈਂ ਰਫੂਜੀਆਂ ਦੀ ਧੀ ਹੈਗੀ, ਮੇਰੀ ਭਾਸ਼ਾ ਵਿੱਚ ਵੀ ਬੜਾ ਥੋੜਾ ਅੰਤਰ ਹੋਊਗਾ।
ਜੀ।
ਹਾਂਜੀ ਹਾਂਜੀ। ਤੇ ਮੈਂ ਤਾਂ ਬਹੁਤ ਲਿਖਦੀ ਹਾਂ, ਗੀਤਾਂ ਵਿੱਚ ਵੀ ਲਿਖਦੀ ਹਾਂ। ਮੇਰਾ ਇੱਕ ਕਲਾਮ ਆ, ਉਹਦੇ ਵਿੱਚ ਮੈਂ ਲਿਖਿਆ ਗਾ ਵੀ।
ਅੱਛਾ ਭੈਣ ਜੀ, ਪੁਰਾਣੇ ਤੁਸੀਂ ਦਾਦੇ ਦਾਦੀ ਦੀ ਗੱਲ ਕੀਤੀ ਹੈ, ਮੇਰਾ ਆਖਰੀ ਪ੍ਰਸ਼ਨ ਹੈ, ਪੁਰਾਣੇ ਸਮੇਂ ਦੇ ਵਿੱਚ ਰਾਤ ਜਦੋਂ ਪੈਂਦੀ ਸੀ ਤਾਂ ਬੱਚੇ ਜ਼ਿਆਦਾ ਕਰਕੇ ਦਾਦੀ ਦੀ ਗੋਦ ਵਿੱਚ ਚਲੇ ਜਾਂਦੇ ਸੀਗੇ। ਮੈਂ ਵੀ ਜਾਂਦਾ ਰਿਹਾ, ਤੁਸੀਂ ਵੀ ਜਾਂਦੇ ਰਹੇ ਹੋਵੋਗੇ। ਉਹ ਫਿਰ ਬਾਤਾਂ ਦਾ ਸਿਲਸਿਲਾ ਖਤਮ ਹੋ ਜਾਂਦਾ, ਬਾਤਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ ਸੀ। ਉਹ ਕਿੱਡੀ ਕਿੱਡੀ ਰਾਤ ਤੱਕ ਬਾਤਾਂ ਸੁਣਾਉਣੀਆਂ, ਹੁੰਗਾਰਾ ਦੇਣਾ, ਹੁੰਗਾਰਾ ਜਦੋਂ ਅਲੋਪ ਹੋ ਜਾਣਾ, ਬੰਦ ਹੋ ਜਾਣਾ, ਤਾਂ ਉਸੇ ਵੇਲੇ ਹੀ ਬਾਤ ਵੀ ਬੰਦ ਹੋ ਜਾਂਦੀ ਸੀ। ਉਹ ਨਜ਼ਾਰਾ ਮੈਂ ਚਾਹੁੰਦਾ ਕਿ ਤੁਸੀਂ ਵੀ ਹੰਢਾਇਆ, ਮੈਂ ਵੀ ਹੰਢਾਇਆ, ਬਹੁਤ ਸਾਰੀ ਦੁਨੀਆ ਨੇ ਹੰਢਾਇਆ ਹੋਏਗਾ। ਕੀ ਉਹ ਨਜ਼ਾਰੇ ਦਾ ਅੱਜ ਦੀ ਪੀੜ੍ਹੀ ਫਾਇਦਾ ਲੈ ਰਹੀ ਹੈ ਕਿ ਨਹੀਂ?
ਬਿਲਕੁਲ ਨਹੀਂ, ਅੱਜ ਤਾਂ ਹੈ ਹੀ ਨਹੀਂ ਉਹ ਗੱਲ।
ਜੀ।
ਉਹ ਅਸੀਂ ਮੈਂ ਆਪਣੇ ਨਾਨਾ ਜੀ ਤੋਂ ਬੜੀਆਂ ਬਾਤਾਂ ਸੁਣੀਆਂ ਨੇ, ਬੜੀਆਂ ਉਹ ਰਾਜੇ ਰਾਣੀਆਂ ਦੀ ਕਹਾਣੀਆਂ ਸੁਣਾਉਂਦੇ ਸੀ ਔਰ ਨੀਂਦ ਵੀ ਰਾਤੇ ਪਤਾ ਹੀ ਨਹੀਂ ਸੀ ਹੁੰਦੀ, ਬਾਤ ਸੁਣਦੇ ਸੁਣਦੇ ਨੀਂਦ ਆ ਜਾਂਦੀ ਤੇ ਹੁੰਗਾਰਾ ਭਰਨਾ ਭੁੱਲ ਜਾਣਾ, ਫਿਰ ਹਿਲਾਉਣਾ ਕੀ, ਹੁੰਗਾਰਾ ਨਹੀਂ ਦਿੱਤਾ।
ਹਾਏ
ਮੇਰੇ ਇੱਕ ਕਲਾਮ ਵਿੱਚ ਵੀ ਹੈਗਾ, ਇਸ਼ਕ ਤੇਰੇ ਦੀਆਂ ਪੌਣੀਆਂ ਕੱਟੂੰਗੀ ਸਾਰੀ ਰਾਤ ਵੇ, ਮੈਂ ਰਹੂੰ ਹੁੰਗਾਰੇ ਭਰਦੀ ਮੁੱਕਣ ਨਾ ਦੇਵੀਂ ਬਾਤ ਵੇ,
ਹਾਏ, ਦੁਬਾਰਾ ਦੁਬਾਰਾ ਭੈਣ ਜੀ, ਦੁਬਾਰਾ ਦੁਬਾਰਾ ਪੜ੍ਹਿਓ ਪੂਰੀ।
ਮੁੱਕਣ ਨਾ ਦੇਵੀਂ। ਇਹ ਮੇਰੇ ਹਾਂਜੀ, ਮੇਰਾ ਕਲਾਮ ਹੈ, ਇਹ ਸ਼ਾਇਦ ਰਿਕਾਰਡ ਵੀ ਹੋਊਗਾ। ਇਸ਼ਕ ਤੇਰੇ ਦੀਆਂ ਪੌਣੀਆਂ, ਮੈਂ ਸੂਫੀ ਸ਼ਾਇਰ ਹਾਂ। ਇਸ਼ਕ ਤੇਰੇ ਦੀਆਂ ਪੌਣੀਆਂ ਕੱਟੂੰਗੀ ਸਾਰੀ ਰਾਤ ਵੇ, ਮੈਂ ਰਹੂੰ ਹੰਗਾਰੇ ਭਰਦੀ, ਮੁੱਕਣ ਨਾ ਦੇਵੀਂ ਬਾਤ ਵੇ, ਮੁੱਕਣ ਨਾ ਦੇਵੀਂ ਬਾਤ ਵੇ।
ਬਹੁਤ ਅੱਛਾ।
ਇਹ ਇਸ਼ਕ ਹਕੀਕੀ ਚ ਆ ਗਿਆ, ਖੁਦਾ ਦੇ ਇਸ਼ਕ ਚ ਆ ਗਿਆ, ਰੂਹ ਦਾ ਰੱਬ ਰਾਂਝਣ ਨਾਲ ਆ ਗਿਆ। ਲੇਕਿਨ ਉਹ ਬਚਪਨ ਦੀਆਂ ਬਾਤਾਂ ਸੀ, ਬਚਪਨ ਵਿੱਚ ਸੀ, ਬਚਪਨ ਵਿੱਚ ਵੀ ਇਹ ਇਸ਼ਕ ਹੀ ਸਮਝਿਆ ਜਾਂਦਾ ਸੀ ਕਿ ਸਾਨੂੰ ਬਾਤਾਂ ਨਾਲ ਇਸ਼ਕ ਆ, ਬਜ਼ੁਰਗਾਂ ਨਾਲ, ਹਾਂਜੀ, ਅਦਬ ਆ, ਬਜ਼ੁਰਗਾਂ ਨਾਲ ਸਤਿਕਾਰ ਆ, ਤੇ ਨੀਂਦ ਵੀ ਨਹੀਂ ਸੀ ਆਉਂਦੀ ਹੁੰਦੀ ਜਿੰਨਾ ਚਿਰ ਸੁਣਦੇ ਸੀ। ਹੁਣ ਕਿੱਥੇ, ਹੁਣ ਤਾਂ ਟੀਵੀ ਦੇਖ ਲਓ, ਟੀਵੀ ਵੀ ਬੱਚੇ ਮੋਬਾਈਲਾਂ ਤੇ ਸਭ ਕੁਝ ਦੇਖ ਲੈਂਦੇ ਨੇ, ਹੈਨਾ, ਸਾਰੇ ਪਰਿਵਾਰ 'ਚ ਬੈਠ ਕੇ ਟੀਵੀ ਵੀ ਨੀ ਦੇਖਦੇ।
ਸੁਰਿੰਦਰ ਭੈਣ ਜੀ, ਅੱਜ ਬਹੁਤ ਅੱਛਾ ਲੱਗਾ ਹੈ ਤੁਹਾਡੀ ਆਵਾਜ਼ ਸੁਣ ਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਕਿਉਂਕਿ ਪੂਰੀ ਦੁਨੀਆ ਤੁਹਾਨੂੰ ਸੁਣ ਰਹੀ ਹੈ ਔਰ ਬਸ ਵਕਤ ਦੀ ਕਮੀ ਕਰਕੇ ਤੁਹਾਡੇ ਨਾਲ ਸੰਪਰਕ ਜਿਹੜਾ ਘੱਟ ਹੁੰਦਾ, ਲੇਕਿਨ ਮੈਂ ਕੋਸ਼ਿਸ਼ ਕਰਿਆ ਕਰਾਂਗਾ ਕਿ ਹਫ਼ਤੇ ਬਾਅਦ ਤੁਹਾਨੂੰ ਜ਼ਰੂਰ ਤੁਹਾਡੀ ਇਸ ਮਿੱਠੀ ਤੇ ਸੁਰੀਲੀ ਆਵਾਜ਼ ਦੇ ਨਾਲ ਮੁਖਾਤਿਬ ਹੋਇਆ ਕਰਾਂਗੇ। ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਪਰਿਵਾਰਾਂ ਦਾ ਨਿੱਘ ਇਹ ਬਹੁਤ ਵਧੀਆ ਨਿੱਘ ਹੁੰਦਾ ਗਾ, ਤੇ ਪਰਿਵਾਰਾਂ ਦੀ ਹਰ ਇੱਕ ਨੂੰ ਲੋੜ ਪੈਂਦੀ ਆ, ਚਾਹੇ ਉਹ ਧੀ ਆ, ਚਾਹੇ ਪੁੱਤ ਆ, ਚਾਹੇ ਦੋਹਤੀ ਆ, ਦੋਹਤਰਾ, ਪੋਤਰਾ, ਪੋਤਰੀ, ਇਹ ਸਾਰਿਆਂ ਨੂੰ ਲੋੜ ਪੈਂਦੀ ਆ ਪਰਿਵਾਰਾਂ ਦੀ। ਤੇ ਪਰਿਵਾਰਾਂ ਤੋਂ ਬਹੁਤ ਜ਼ਿੰਦਗੀ ਜਿਉਣ ਲਈ ਬਹੁਤ ਵਧੀਆ ਇੱਕ ਸਲੀਕਾ ਮਿਲਦਾ, ਇੱਕ ਸਮਝ ਮਿਲਦੀ, ਇੱਕ ਵਿਵੇਕ ਮਿਲਦੀ ਆ, ਤੇ ਸਾਨੂੰ ਵੱਡਿਆਂ ਦੇ ਨਾਲ ਜੁੜਨਾ ਚਾਹੀਦਾ। ਔਰ ਸਮਾਜ ਨੂੰ ਇਹੀ ਸੁਨੇਹਾ ਦਊਂਗੀ ਕਿ ਤੁਸੀਂ ਆਪਸੀ ਪਿਆਰ, ਆਪਸੀ ਮੁਹੱਬਤ ਦਿਲੋਂ ਉਹ ਹਮੇਸ਼ਾ ਕਾਇਮ ਰੱਖੋ, ਇਹ ਕਦੇ ਟੁੱਟਣ ਨਾ ਦਿਓ, ਇਹ ਟੁੱਟ ਗਈ ਇਹ ਠੀਕ ਨਹੀਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ ਵੀਰ ਜੀ, ਸ਼ੁਕਰੀਆ ਵੀਰ ਜੀ।